ਪੁੱਤ ਸ਼ੁਭਦੀਪ ਦੀ ਦੂਸਰੀ ਬਰਸੀ ਤੋਂ ਪਹਿਲਾਂ ਮਾਂ ਚਰਨ ਕੌਰ ਨੇ ਸੋਸ਼ਲ ਮੀਡੀਆ ਤੇ ਪੋਸਟ ਸਾਂਝੀ ਕੀਤੀ ਹੈ। ਇਸ ਪੋਸਟ ਦੇ ਵਿੱਚ ਮਾਂ ਦਾ ਦਰਦ ਦਿਖਾਈ ਦਿੱਤਾ ਹੈ। ਦੱਸਦੀ ਕਿ ਪੋਸਟ ਦੇ ਵਿੱਚ ਮਾਂ ਚਰਨ ਕੌਰ ਲਿਖਦੇ ਨੇ, ਸ਼ੁਭ ਪੁੱਤ, ਮੈਂ ਅਕਸਰ ਤੁਹਾਨੂੰ ਇਹੀ ਕਿਹਾ ਕਰਦੀ ਸੀ ਕਿ ਸਦਾ ਪੁੱਤ ਸੱਚ ਤੇ ਸਹੀ ਦਾ ਸਾਥ ਦੇਣਾ ਤੇ ਬੇਟਾ ਆਪਣੀ ਆਵਾਜ਼ ਨੂੰ ਗਲਤ ਤੇ ਜ਼ੁਲਮ ਦੇ ਖਿਲਾਫ ਵੀ ਬਿਨਾਂ ਡਰੇ ਬੁਲੰਦ ਰੱਖਣਾ, ਕਿਉਂਕਿ ਇਨਸਾਨ ਦੀ ਸਭ ਤੋਂ ਵੱਡੀ ਤਾਕਤ ਉਸਦੀ ਨਿਰਪੱਖ ਵਿਚਾਰਧਾਰਾ ਹੁੰਦੀ ਹੈ ਜੋ ਉਸ ਨੂੰ ਭੇਡ ਚਾਲ ਦਾ ਹਿੱਸਾ ਨਹੀਂ ਬਣਨ ਦਿੰਦੀ। ਪਰ ਬੇਟਾ, ਅੱਜ ਮੈਂ ਇਹਨਾਂ ਗੱਲਾਂ ਦੇ ਉਲਟ ਦੁਨੀਆ ਦੀ ਅਸਲੀਅਤ ਨੂੰ ਵਾਪਰਦੀ ਦੇਖ ਰਹੀ ਹਾਂ। ਮੈਂ ਅੱਜ ਕੁਝ ਚਿਹਰਿਆਂ ਨੂੰ ਬੋਲਦੇ ਸੁਣਦੀ ਹਾਂ, ਇਕੱਠ ਵਿੱਚ ਤੁਰਦੇ ਦੇਖਦੀ ਹਾਂ, ਪਰ ਗਲਤ ਦੇ ਖਿਲਾਫ ਬੋਲਦੇ ਨਹੀਂ, ਸਗੋਂ ਸਿਆਸਤ ਵਿੱਚ ਪੈਰ ਰੱਖ ਰਹੇ ਨਵੇਂ ਚਿਹਰਿਆਂ ਦਾ ਸਮਰਥਨ ਕਰਦੇ। ਮੈਂ ਤੁਹਾਡੇ ਜਾਣ ਬਾਅਦ ਕਦੇ ਇਹਨਾਂ ਚਿਹਰਿਆਂ ਨੂੰ ਬੋਲਦੇ ਤਾਂ ਕੀ ਬੇਟਾ, ਕਦੇ ਤੁਹਾਡਾ ਜ਼ਿਕਰ ਕਰਦੇ ਵੀ ਨਹੀਂ ਦੇਖਿਆ। ਕਦੇ-ਕਦੇ ਤੁਹਾਡੇ ਚੁਣੇ ਰਾਹ ਵਿੱਚ ਤੁਰਦੇ ਲੋਕ ਤੁਹਾਨੂੰ ਛੱਡ ਜਦੋਂ ਦੁਨੀਆ ਦੀ ਹਰ ਗੱਲ ਕਰਦੇ ਆ ਤਾਂ ਮਨ ਦੇਖ ਥੋੜਾ ਉਦਾਸ ਹੁੰਦਾ। ਤਾਂ ਦੱਸਦੀ ਕਿ ਮਾਂ ਚਰਨ ਕੌਰ ਇਸ ਪੋਸਟ ਦੇ ਵਿੱਚ ਭਾਵੁਕ ਨਜ਼ਰ ਆਏ ਨੇ, ਤਾਂ ਕਿਤੇ ਨਾ ਕਿਤੇ ਉਹਨਾਂ ਦਾ ਸਿਆਸਤ ਦੇ ਵੱਲ ਇਸ਼ਾਰਾ ਕੀਤਾ ਹੈ ਕਿ ਕੁਝ ਲੋਕ ਜਿਹੜੇ ਸਿੱਧੂ ਮੂਸੇਵਾਲਾ ਦੇ ਨਾਲ ਸਨ, ਉਸ ਨੂੰ ਆਪਣਾ ਭਰਾ ਕਹਿੰਦੇ ਸਨ, ਉਹ ਦੁਨੀਆ ਦੀਆਂ ਤਮਾਮ ਗੱਲਾਂ ਕਰਦੇ ਨੇ, ਪਰ ਜਦੋਂ ਸਿੱਧੂ ਦੇ ਇਨਸਾਫ ਦੀ ਗੱਲ ਹੁੰਦੀ ਹੈ ਤਾਂ ਉਹ ਕਿਤੇ ਵੀ ਆਵਾਜ਼ ਨਹੀਂ ਚੁੱਕਦੇ। ਕਿਉਂਕਿ ਮਾਂ ਚਰਨ ਕੌਰ ਦੇ ਚਾਹੇ ਪੁੱਤਰ ਨੇ ਜਨਮ ਲੈ ਰਿਹਾ ਹੈ, ਪਰ ਹਜੇ ਵੀ ਪਰਿਵਾਰ ਆ ਜਿਹੜਾ ਸਿੱਧੂ ਮੂਸੇਵਾਲਾ ਨੂੰ ਇਨਸਾਫ ਦਿਵਾਉਣ ਲਈ ਜਦੋਜਹਿਦ ਕਰ ਰਿਹਾ ਹੈ। ਚਾਰਜ ਫਰੇਮ ਹੋ ਗਏ ਨੇ, ਪਰ ਅੱਗੇ ਕੀ ਕਾਰਵਾਈ ਹੁੰਦੀ ਹੈ ਇਹ ਲੰਮੀ ਗੱਲਬਾਤ ਹੈ। ਪਰ ਦੱਸਦੀ ਕਿ ਮਾਂ ਚਰਨ ਕੌਰ ਨੇ ਚੋਣਾਂ ਦੇ ਮਾਹੌਲ ਦੇ ਵਿੱਚ ਆਪਣੇ ਪੁੱਤ ਨੂੰ ਲੈ ਕੇ ਪੋਸਟ ਸਾਂਝੀ ਕੀਤੀ ਹੈ, ਜਿੱਥੇ ਹਰ ਗੱਲ ਹੋ ਰਹੀ ਹੈ, ਪਰ ਸਿੱਧੂ ਦੇ ਨਾਲ ਰਹਿਣ ਵਾਲੇ ਉਸਦੇ ਜਿਹੜੇ ਸਾਥੀ ਸਨ, ਚਾਹੇ ਉਹ ਸਿਆਸਤ ਦੇ ਵਿੱਚ ਸਨ, ਚਾਹੇ ਉਹ ਕਲਾ ਦੇ ਖੇਤਰ 'ਚ ਸਨ, ਉਹ ਹਰ ਗੱਲ ਦੁਨੀਆ ਦੀ ਕਰਦੇ ਨੇ, ਪਰ ਜਦੋਂ ਸਿੱਧੂ ਮੂਸੇਵਾਲਾ ਦੀ ਗੱਲ ਉਹ ਨਹੀਂ ਕਰਦੇ ਉਹਨਾਂ ਦੇ ਨਾਲ ਰਹਿ ਕੇ, ਤਾਂ ਮਾਂ ਦਾ ਇਸ ਗੱਲ ਨੂੰ ਦੇਖ ਕੇ ਜਿਹੜਾ ਮਨ ਹੈ ਉਦਾਸ ਹੁੰਦਾ। ਇਸ ਕਰਕੇ ਉਹਨਾਂ ਨੇ ਬੜੇ ਭਰਵੇਂ ਮਨ ਦੇ ਨਾਲ ਪੋਸਟ ਹੈ ਜਿਹੜੀ ਲਿਖੀ ਹੈ। ਤਾਂ ਤੁਸੀਂ ਵੀ ਇਹ ਪੋਸਟ ਨੂੰ ਦੇਖੋ ਕਿ ਮਾਂ ਚਰਨ ਕੌਰ ਨੇ ਕਿੰਨੇ ਭਾਵੁਕ ਸ਼ਬਦਾਂ ਦੇ ਵਿੱਚ ਇਹ ਪੋਸਟ ਸਾਂਝੀ ਕੀਤੀ ਹੈ। ਪੁੱਤ ਸ਼ੁਭਦੀਪ ਦੀ ਦੂਸਰੀ ਬਰਸੀ ਤੋਂ ਪਹਿਲਾਂ ਮਾਂ ਚਰਨ ਕੌਰ ਨੇ ਸੋਸ਼ਲ ਮੀਡੀਆ ਤੇ ਪੋਸਟ ਸਾਂਝੀ ਕੀਤੀ ਹੈ। ਇਸ ਪੋਸਟ ਦੇ ਵਿੱਚ ਮਾਂ ਦਾ ਦਰਦ ਦਿਖਾਈ ਦਿੱਤਾ ਹੈ। ਦੱਸੀ ਕਿ ਪੋਸਟ ਦੇ ਵਿੱਚ ਮਾਂ ਚਰਨ ਕੌਰ ਲਿਖਦੇ ਨੇ, ਸ਼ੁਭ ਪੁੱਤ, ਮੈਂ ਅਕਸਰ ਤੁਹਾਨੂੰ ਇਹੀ ਕਿਹਾ ਕਰਦੀ ਸੀ ਕਿ ਸਦਾ ਪੁੱਤ ਸੱਚ ਤੇ ਸਹੀ ਦਾ ਸਾਥ ਦੇਣਾ ਤੇ ਬੇਟਾ ਆਪਣੀ ਆਵਾਜ਼ ਨੂੰ ਗਲਤ ਤੇ ਜ਼ੁਲਮ ਦੇ ਖਿਲਾਫ ਵੀ ਬਿਨਾਂ ਡਰੇ ਬੁਲੰਦ ਰੱਖਣਾ, ਕਿਉਂਕਿ ਇਨਸਾਨ ਦੀ ਸਭ ਤੋਂ ਵੱਡੀ ਤਾਕਤ ਉਸਦੀ ਨਿਰਪੱਖ ਵਿਚਾਰਧਾਰਾ ਹੁੰਦੀ ਹੈ ਜੋ ਉਸ ਨੂੰ ਭੇਡ ਚਾਲ ਦਾ ਹਿੱਸਾ ਨਹੀਂ ਬਣਨ ਦਿੰਦੀ। ਪਰ ਬੇਟਾ, ਅੱਜ ਮੈਂ ਇਹਨਾਂ ਗੱਲਾਂ ਦੇ ਉਲਟ ਦੁਨੀਆ ਦੀ ਅਸਲੀਅਤ ਨੂੰ ਵਾਪਰਦੀ ਦੇਖ ਰਹੀ ਹਾਂ। ਮੈਂ ਅੱਜ ਕੁਝ ਚਿਹਰਿਆਂ ਨੂੰ ਬੋਲਦੇ ਸੁਣਦੀ ਹਾਂ, ਇਕੱਠ ਵਿੱਚ ਤੁਰਦੇ ਦੇਖਦੀ ਹਾਂ, ਪਰ ਗਲਤ ਦੇ ਖਿਲਾਫ ਬੋਲਦੇ ਨਹੀਂ, ਸਗੋਂ ਸਿਆਸਤ ਵਿੱਚ ਪੈਰ ਰੱਖ ਰਹੇ ਨਵੇਂ ਚਿਹਰਿਆਂ ਦਾ ਸਮਰਥਨ ਕਰਦੇ। ਮੈਂ ਤੁਹਾਡੇ ਜਾਣ ਬਾਅਦ ਕਦੇ ਇਹਨਾਂ ਚਿਹਰਿਆਂ ਨੂੰ ਬੋਲਦੇ ਤਾਂ ਕੀ ਬੇਟਾ, ਕਦੇ ਤੁਹਾਡਾ ਜ਼ਿਕਰ ਕਰਦੇ ਵੀ ਨਹੀਂ ਦੇਖਿਆ। ਕਦੇ-ਕਦੇ ਤੁਹਾਡੇ ਚੁਣੇ ਰਾਹ ਵਿੱਚ ਤੁਰਦੇ ਲੋਕ ਤੁਹਾਨੂੰ ਛੱਡ ਜਦੋਂ ਦੁਨੀਆ ਦੀ ਹਰ ਗੱਲ ਕਰਦੇ ਆ ਤਾਂ ਮਨ ਦੇਖ ਥੋੜਾ ਉਦਾਸ ਹੁੰਦਾ। ਤਾਂ ਦੱਸਦੀ ਕਿ ਮਾਂ ਚਰਨ ਕੌਰ ਇਸ ਪੋਸਟ ਦੇ ਵਿੱਚ ਭਾਵੁਕ ਨਜ਼ਰ ਆਏ ਨੇ, ਤਾਂ ਕਿਤੇ ਨਾ ਕਿਤੇ ਉਹਨਾਂ ਦਾ ਸਿਆਸਤ ਦੇ ਵੱਲ ਇਸ਼ਾਰਾ ਕੀਤਾ ਹੈ ਕਿ ਕੁਝ ਲੋਕ ਜਿਹੜੇ ਸਿੱਧੂ ਮੂਸੇਵਾਲਾ ਦੇ ਨਾਲ ਸਨ, ਉਸ ਨੂੰ ਆਪਣਾ ਭਰਾ ਕਹਿੰਦੇ ਸਨ, ਉਹ ਦੁਨੀਆ ਦੀਆਂ ਤਮਾਮ ਗੱਲਾਂ ਕਰਦੇ ਨੇ, ਪਰ ਜਦੋਂ ਸਿੱਧੂ ਦੇ ਇਨਸਾਫ ਦੀ ਗੱਲ ਹੁੰਦੀ ਹੈ ਤਾਂ ਉਹ ਕਿਤੇ ਵੀ ਆਵਾਜ਼ ਨਹੀਂ ਚੁੱਕਦੇ। ਕਿਉਂਕਿ ਮਾਂ ਚਰਨ ਕੌਰ ਦੇ ਚਾਹੇ ਪੁੱਤਰ ਨੇ ਜਨਮ ਲੈ ਰਿਹਾ ਹੈ, ਪਰ ਹਜੇ ਵੀ ਪਰਿਵਾਰ ਆ ਜਿਹੜਾ ਸਿੱਧੂ ਮੂਸੇਵਾਲਾ ਨੂੰ ਇਨਸਾਫ ਦਿਵਾਉਣ ਲਈ ਜਦੋਜਹਿਦ ਕਰ ਰਿਹਾ ਹੈ। ਚਾਰਜ ਫਰੇਮ ਹੋ ਗਏ ਨੇ, ਪਰ ਅੱਗੇ ਕੀ ਕਾਰਵਾਈ ਹੁੰਦੀ ਆ ਇਹ ਲੰਮੀ ਗੱਲਬਾਤ ਹੈ। ਪਰ ਦੱਸਦੀ ਕਿ ਮਾਂ ਚਰਨ ਕੌਰ ਨੇ ਚੋਣਾਂ ਦੇ ਮਾਹੌਲ ਦੇ ਵਿੱਚ ਆਪਣੇ ਪੁੱਤ ਨੂੰ ਲੈ ਕੇ ਪੋਸਟ ਸਾਂਝੀ ਕੀਤੀ ਹੈ, ਜਿੱਥੇ ਹਰ ਗੱਲ ਹੋ ਰਹੀ ਹੈ, ਪਰ ਸਿੱਧੂ ਦੇ ਨਾਲ ਰਹਿਣ ਵਾਲੇ ਉਸਦੇ ਜਿਹੜੇ ਸਾਥੀ ਸਨ, ਚਾਹੇ ਉਹ ਸਿਆਸਤ ਦੇ ਵਿੱਚ ਸਨ, ਚਾਹੇ ਉਹ ਕਲਾ ਦੇ ਖੇਤਰ 'ਚ ਸਨ, ਉਹ ਹਰ ਗੱਲ ਦੁਨੀਆ ਦੀ ਕਰਦੇ ਨੇ, ਪਰ ਜਦੋਂ ਸਿੱਧੂ ਮੂਸੇਵਾਲਾ ਦੀ ਗੱਲ ਉਹ ਨਹੀਂ ਕਰਦੇ ਉਹਨਾਂ ਦੇ ਨਾਲ ਰਹਿ ਕੇ, ਤਾਂ ਮਾਂ ਦਾ ਇਸ ਗੱਲ ਨੂੰ ਦੇਖ ਕੇ ਜਿਹੜਾ ਮਨ ਹੈ ਉਦਾਸ ਹੁੰਦਾ। ਇਸ ਕਰਕੇ ਉਹਨਾਂ ਨੇ ਬੜੇ ਭਰਵੇਂ ਮਨ ਦੇ ਨਾਲ ਪੋਸਟ ਹੈ ਜਿਹੜੀ ਲਿਖੀ ਹੈ। ਤਾਂ ਤੁਸੀਂ ਵੀ ਇਹ ਪੋਸਟ ਨੂੰ ਦੇਖੋ ਕਿ ਮਾਂ ਚਰਨ ਕੌਰ ਨੇ ਕਿੰਨੇ ਭਾਵੁਕ ਸ਼ਬਦਾਂ ਦੇ ਵਿੱਚ ਇਹ ਪੋਸਟ ਸਾਂਝੀ ਕੀਤੀ ਹੈ।